ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਡੇ ਭੈਣ ਭਰਾਵਾਂ ਨੂੰ ਜੀ? ਸਤਿ ਸ੍ਰੀ ਅਕਾਲ ਜੀ। ਤੇ ਅੱਜ ਦਾ ਜਿਹੜਾ ਵਲੋਗ ਆ ਜੀ, ਆਪਾਂ ਇੱਥੋਂ ਹੀ ਮਤਲਬ ਕਿ ਚਾਲੂ ਕਰਦੇ ਹਾਂ। ਤੇ ਅੱਜ ਦਾ ਜਿਹੜਾ ਵਲੋਗ ਉਹ ਤੁਹਾਨੂੰ ਦਿਖਾਵਾਂਗੇ ਜੀ। ਤੇ ਗਾਇਸ, ਆਪਾਂ ਆ ਗਏ ਹਾਂ ਜੀ ਘਰ ਕੰਮ ਤੋਂ। ਤੇ ਆ ਪਹਿਲੀ ਫੱਟੇ ਭਾਜੀ ਕਿੱਥੋਂ ਆਇਆ? ਹੈਂ? ਸਕੂਲੋਂ? ਉੱਚੀ ਬੋਲ। ਸਕੂਲ ਤੋਂ ਆ ਗਿਆ। ਕੀ ਪੜ੍ਹਾਇਆ ਮੈਡਮ ਨੇ ਅੱਜ?
ਕੰਮ ਵੀ ਕੀਤਾ।
ਕੰਮ ਵੀ ਕੀਤਾ? ਸਾਰਾ ਕਰ ਲਿਆ?
ਇਹ ਇੱਕ ਬਚ ਗਿਆ।
ਇੱਕ ਕਰ ਲਿਆ ਕੰਮ?
ਇਹ ਦੂਜਾ ਹੈ।
ਹਾਂ।
ਉਹ ਪੱਲਾ ਹੈ।
ਤੇ ਗਾਇਸ, ਬੱਬੂ ਨੇ ਕਰ ਲਿਆ ਜੀ ਕੰਮ, ਵੇਖੋ। ਤੇ ਆਪਾਂ ਚਲਾਉਂਦੇ ਆ ਜੀ ਥੋੜ੍ਹਾ ਜਿਹਾ ਕੰਮ ਘਰ ਦਾ। ਤੇ ਘਰ ਲੱਗੇ ਆ ਜੀ ਮਿਸਤਰੀ ਲੱਕੜ ਵਾਲੇ। ਆਹ ਦਰਵਾਜ਼ਾ ਦੋ ਪੀਸ ਕਰਾਏ ਆ। ਇਹ ਪੂਰਾ ਮਤਲਬ ਕਿ 4 ਫੁੱਟ ਦਾ ਬੂਹਾ ਹੈ, ਭਾਰਾ ਬੜਾ ਹੈ, ਇਸ ਕਰਕੇ ਇਹਨੂੰ ਦੋ ਪੱਲੇ ਕਰਾਉਣੇ ਪਏ। ਇੱਕ ਪੱਲਾ ਲੱਗੇ, ਇੱਕ ਪੱਲਾ ਰੈਡੀ ਹੁੰਦਾ। ਇਹ ਭਾਜੀ ਗਏ ਆ ਲੱਕੜ ਵਾਲੇ, ਲੱਗੇ ਆ ਘਰ। ਤੇ ਨਾਲ ਲਾਉਣੀਆਂ ਜੀ ਚਪਟੀਆਂ, ਚਪਟੀ ਪੂਰੀ ਲੱਗਣ ਦੀ। ਘਰ ਸਿਰਫ ਆਪਾਂ ਰੈਡੀ ਕਰਦੇ ਆ ਜੀ। ਹੋਰ ਕੀ, ਘਰ ਆਪਣਾ ਪੱਥਰ ਪੁੱਥਰ, ਟਾਇਲ ਟੂਲ ਸਾਰਾ ਕੁਝ ਲੱਗ ਚੁੱਕਿਆ। ਤੇ ਘਰ ਆਪਣਾ ਹੋ ਗਿਆ ਜੀ ਰੈਡੀ। ਤੇ ਮੈਡਮ ਪਈ ਹੈ ਜੀ, ਮੈਡਮ ਨੂੰ ਕੋਈ ਪਰਵਾਹ ਨਹੀਂ। ਹਾਂਜੀ ਮੈਡਮ, ਕੀ ਕਰਨ ਦੇ?
ਰੈਸਟ ਤੇ ਰੈਸਟ ਤੇ।
ਰੈਸਟ ਬੜੀ ਕਰਨ ਦੇ ਮੈਡਮ। ਆ ਗਿਆ ਹੈ ਤੇ ਅੱਬੂ ਹੁਣ ਮੰਗਦਾ ਪਿਆ ਇਹ ਫੋਨ। ਬਾਬੂ, ਫੋਨ ਨਹੀਂ ਲੈਣਾ, ਨਹੀਂ ਲੈਣਾ। ਤੇ ਗਾਇਸ, ਆਪਾਂ ਵਲੋਗ ਇਸ ਕਰਕੇ ਥੋੜ੍ਹਾ ਜਿਹਾ ਲੇਟ ਕੀਤਾ ਕਿਉਂਕਿ ਸਾਡੇ ਥੋੜ੍ਹੇ ਜਿਹੇ ਫਾਦਰ ਸਾਹਿਬ ਜਿਹੜੇ ਆ ਜੀ, ਉਹ ਹੈਗੇ ਸੀ ਹਸਪੀਟਲ ਦੇ ਵਿੱਚ, ਇਸ ਕਰਕੇ ਆਪਾਂ ਵਲੋਗ ਨਹੀਂ ਬਣਾ ਕੇ ਗਏ। ਅੱਜ ਦਾ ਵਲੋਗ ਆਪਾਂ ਵੈਸੇ ਬਣਾਵਾਂਗੇ ਜ਼ਰੂਰ ਵੀਡੀਓ ਦੇ ਵਿੱਚ। ਤੇ ਹਜੇ ਵੈਸੇ ਉਹਨਾਂ ਨੂੰ ਛੁੱਟੀ ਨਹੀਂ ਮਿਲੀ, ਇਹ ਹਸਪੀਟਲ ਹੀ ਆ। ਤੇ ਅੱਜ ਵੇਖੋ ਕੀ ਕਰਦੇ, ਛੁੱਟੀ ਦਿੰਦੇ ਆ ਜਾਂ ਨਹੀਂ। ਅਜੇ ਵੈਸੇ ICU 'ਚ ਬਾਹਰ, ਪਤਾ ਨਹੀਂ ਅੱਜ ਕੱਢਦੇ ਜਾਂ ਨਹੀਂ, ਫਿਰ 2-3 ਦਿਨ ਵਿੱਚ ਛੁੱਟੀ ਮਿਲੂਗੀ, ਨਹੀਂ ਤੇ 5-7 ਦਿਨ ਲੱਗ ਹੀ ਜਾਣੇ। ਤੇ ਗਾਇਸ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ, ਤੇ ਬਣੇ ਰਹੋ ਵੀਡੀਓ ਦੇ ਨਾਲ, ਤੇ ਵੀਡੀਓ ਜ਼ਰੂਰ ਵੇਖਿਓ ਲਾਸਟ ਤੱਕ, ਠੀਕ ਹੈ ਬਾਬੂ? ਓਕੇ ਜੀ, ਬਾਏ ਬਾਏ। ਗਾਇਸ, ਮੇਰੇ ਨਾਲ ਲੜਨ ਡਿਆ, ਮੈਨੂੰ ਫੋਨ ਨਹੀਂ ਦਿੱਤਾ।
ਆਵੇ ਇੱਧਰ ਵੇਖ ਲਓ ਕੀ ਬਣਦਾ। ਤੇ ਆਪਾਂ ਹੋ ਗਏ ਜੀ ਨਹਾ ਧੋ ਕੇ ਫ੍ਰੀ, ਤੇ ਆਪਾਂ ਲੱਗੇ ਜੀ ਗਊ ਮਾਤਾ ਨੂੰ ਰੋਟੀ ਪਾਉਣ। ਇਹ ਸਾਡੇ ਬੂਹੇ ਅਗਾੜੀ ਰੋਜ਼ ਖਲੋ ਜਾਂਦੀ ਆ। ਤੇ ਗਾਇਸ, ਬੂਹੇ ਸਾਡੇ ਹੋ ਗਿਆ ਜੀ ਰੈਡੀ, ਦਿਖਾਉਂਦੇ ਆ ਤੁਹਾਨੂੰ। ਤੇ ਗਾਇਸ, ਆਪਾਂ ਦੋ ਬੂਹੇ ਰੈਡੀ ਕੀਤੇ ਅੱਜ, ਮਿਸਤਰੀ ਲੱਗੇ ਸੀ ਘਰ ਲੱਕੜ ਦੇ। ਤੇ ਦਰਵਾਜ਼ੇ ਦੋ ਰੈਡੀ ਕਰਤੇ ਆ, ਦੋ ਬਣਾਤੇ ਇੱਕ ਦੇ। ਦਿਖਾਉਂਦੇ ਆ ਤੁਹਾਨੂੰ। ਇਹਨੂੰ ਦੋ ਕਰਤੇ ਹੋਏ ਆ, ਇੱਕ ਪੱਲੇ ਦੇ ਦੋ ਪੱਲੇ ਬਣਾਤੇ ਆ 2-2 ਫੁੱਟ ਦੇ। 4 ਫੁੱਟ ਦਾ ਸੀ ਦਰਵਾਜ਼ਾ, ਇਹਨੂੰ 2-2 ਫੁੱਟ ਕਰਤਾ ਆ। ਤੇ ਵੀਡੀਓ ਦੇ ਵਿੱਚ ਤੁਸੀਂ ਜ਼ਰੂਰ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ ਦਰਵਾਜ਼ੇ ਦਾ ਪੋਰਸ਼ਨ। ਇੱਥੇ ਐਂਡ ਲਾਤਾ ਵਿਚਕਾਰ। ਤੇ ਆਹ ਦਿਖਾਉਂਦੇ ਤੁਹਾਨੂੰ ਹੁਣ। ਤੇ ਗਾਇਸ, ਹੁਣ ਆਪਾਂ ਚੱਲੇ ਆਂ ਜੀ ਹਸਪੀਟਲ ਰੋਟੀ ਦੇਣ, ਕਿਉਂਕਿ ਤੁਹਾਨੂੰ ਦੱਸਿਆ ਕਿ ਫਾਦਰ ਸਾਹਿਬ ਠੀਕ ਨਹੀਂ ਹੈਗੇ। ਆਪਾਂ ਚੱਲੇ ਆਂ ਜੀ ਹਸਪੀਟਲ, ਦੀਪੂ ਨੂੰ, ਸਾਲਾ ਸਾਹਿਬ ਮੇਰੇ ਉੱਥੇ ਆ, ਉਹਨੂੰ ਰੋਟੀ ਦੇਣ ਚੱਲੇ ਆਂ। ਤੇ ਰੋਟੀ ਦੇ ਕੇ ਤੇ ਫੇਰ ਆਵਾਂਗੇ ਆਪਾਂ ਵਾਪਸੀ, ਕਿਉਂਕਿ ਹਨੇਰਾ ਹੋ ਜਾਣਾ, ਟਾਈਮ 7 ਵੱਜ ਗਏ। ਤੇ ਹੁਣ ਆਪਾਂ ਚੱਲੇ ਆਂ, ਮਿਲਦੇ ਆ ਤੁਹਾਨੂੰ ਹੁਣ ਉੱਥੇ ਜਾ ਕੇ। ਮੈਡਮ ਚੱਲੀਏ? ਮੈਡਮ ਵੀ ਹੋ ਗਈ ਆ ਤਿਆਰ। ਤੇ ਹੁਣ ਚੱਲੇ ਆਪਾਂ ਹਸਪੀਟਲ। ਵੀ ਹੋਣੀ ਉਹ ਬੈਠੇ ਆ ਸਾਹਮਣੇ, ਉਹ ਰੀਲ ਵੇਖਦੇ ਪਏ, ਜੋੜੀ ਦੋਵੇਂ ਬੈਠੇ ਆ। ਤੇ ਆਪਾਂ ਚੱਲੇ ਆਂ ਹਸਪੀਟਲ ਤੇ ਮਿਲਦੇ ਆ ਤੁਹਾਨੂੰ। ਅੱਜ ਥੋੜ੍ਹਾ ਲੱਕੜ ਕੰਮ ਕਰਨ ਕਰਕੇ। ਤੇ ਆਹ ਉੱਪਰ ਦੀ ਸਾਰੀ ਮਤਲਬ ਕਿ ਸੀ ਚਪਟੀ ਚੁਪਟੀ ਲਵਾਤੀ, ਦੋਵਾਂ ਦਰਵਾਜ਼ਿਆਂ ਨੂੰ ਲਵਾਤੀ। ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਆਪਾਂ ਉੱਥੇ ਜਾ ਕੇ, ਕਿਉਂਕਿ ਹੁਣ ਆਪਾਂ ਚੱਲੇ ਆਂ। ਤੇ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ ਹਸਪੀਟਲ ਦੇ ਵਿੱਚ। ਤੇ ਬਣੇ ਰਹੋ ਵੀਡੀਓ ਨਾਲ। ਆਪਾਂ ਹਸਪੀਟਲ ਜਾਣਾ ਨਹੀਂ, ਆਪਾਂ ਰਾਸਤੇ 'ਚ ਹੀ ਉਹਨੂੰ ਕਹਿ ਤਾ ਰੋਟੀ ਫੜਾਉਣੀ ਸਿਰਫ। ਆਪਾਂ ਬੈਗ, ਆਹ ਬੈਗ ਆ ਮੰਨਤ ਦਾ ਲਿਆ ਤੇ ਇਹ ਥੋੜ੍ਹਾ ਗਰੰਟੀ ਦਿੱਤੀ ਉਹਨੇ ਸਾਲ ਦੀ, ਇਹ ਫਟ ਗਿਆ। ਤੇ ਆਪਾਂ ਚੱਲੇ ਆਂ ਜੀ ਹੁਣ ਇਹਨੂੰ ਬਣਾਉਣ ਤੇ ਉਹਨੂੰ ਨਾਲੇ ਵਾਪਸੀ ਕਰਨ। ਉਹਨੇ ਆਪਾਂ ਨੂੰ ਗਰੰਟੀ ਦਿੱਤੀ ਆ ਤੇ ਮਹਿੰਗਾ ਵੀ ਬੜਾ ਦਿੱਤਾ ਹੈ, 700 ਰੁਪਏ ਦਾ ਦਿੱਤਾ ਸੀ ਇਕੱਲਾ, ਤੇ ਗਰੰਟੀ ਦਿੱਤੀ ਉਹਨੇ 1 ਸਾਲ ਦੀ ਕਿ ਇਹਨੂੰ ਕੁਝ ਵੀ ਹੋ ਜਾਏਗਾ ਤੇ ਆਪਾਂ ਚੇਂਜ ਕਰਕੇ ਦੇਵਾਂਗੇ। ਤੇ ਹੁਣ ਆਪਾਂ ਉੱਥੇ ਵੀ ਚੱਲੇ ਪੁਤਲੀ ਘਰ, ਉੱਥੇ ਵੀ ਮਿਲਦੇ ਆ ਤੁਹਾਨੂੰ, ਪੁਤਲੀ ਘਰ ਤੇ ਜਾ ਕੇ ਲੈਣੇ। ਤੇ ਆਇਓ ਗਾਇਸ, ਤੇ ਮਿਲਦੇ ਆ ਆਪਾਂ ਤੁਹਾਨੂੰ ਹੁਣ। ਦੇਖਿਓ।
ਨਿਕਲ ਗਿਆ ਸੀ।
ਨਿਕਲ ਗਿਆ ਜੀ। ਤੇ ਭਾਜੀ ਦੀ ਸ਼ਾਪ ਇੱਕ ਵਾਰੀ ਸਾਰੇ ਚੇਂਜ ਕਰ ਦਿਓ। ਤੇ ਗਾਇਸ, ਬੈਗ ਦੇ ਦਿੱਤਾ ਤੇ ਹੁਣ ਆਪਾਂ ਚੱਲੇ ਆਂ ਜੀ ਬਾਜ਼ਾਰ।
ਮੁਰਸ਼ਲਾ ਆ।
ਬਾਜ਼ਾਰ ਥੋੜਾ ਘੁੰਮ ਲਈਏ ਬਾਜ਼ਾਰ।
ਬਾਜ਼ਾਰ ਨੂੰ ਦੇਂਗੇ ਕੁਛ ਫੇਰ।
ਆਹੋ।
ਦੇਂਗੇ ਕੁਛ ਤੇ
ਆਹੋ, ਜਾਣਾ ਹਸਪੀਟਲ ਤੇ ਮੰਗਣ ਚੀਜ਼ਾਂ ਦਈ ਆ। ਤੇ ਗਾਇਸ, ਬੈਗ ਆਪਾਂ ਦੇ ਦਿੱਤਾ ਵਾ ਭਾਈ ਦੀ ਸ਼ੋਪ ਤੇ, ਤੇ ਮੰਨੇ ਦਾ ਬੈਗ ਹੀ ਤੇ ਭਾਈ ਕਹਿੰਦੇ ਕੱਲ 2 ਦਿਨ,
ਮੈਂ ਤੁਸੀਂ 2 ਦਿਨ ਲੈ ਲਓ, ਪਰ ਪੂਰਾ ਰਿਪੇਅਰ ਕਰ
2 ਦਿਨ ਲਏ ਆਪਾਂ ਭਾਜੀ ਕੋਲ, ਤੇ 2 ਦਿਨਾਂ 'ਚ ਵੇਖੋ ਕੀ ਰਿਪੇਅਰ ਕਰਕੇ ਦਿੰਦੇ ਕਿ ਜਾਂ ਨਵਾਂ ਦਿੰਦੇ ਆ। ਤੇ 2 ਦਿਨ ਬਾਅਦ ਆਵਾਂਗੇ। ਤੇ ਬਾਜ਼ਾਰ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਵੀਡੀਓ ਦੇ।
ਇਹ ਮੈਂ ਪਕਾਉਣਾ ਆ ਰਿਹਾ। ਮੈਂ ਫਿਰ ਲੈ ਕੇ ਦੋ ਕੁਝ ਤੇ ਫੇਰ ਹੀ ਆ।
ਹਾਂ, ਚੱਲੇ ਹਸਪੀਟਲ।
ਰੱਖੜੀਆਂ ਦਾ ਸੀਜ਼ਨ ਹੈ, ਰੱਖੜੀਆਂ ਲੱਗੀਆਂ।
ਤੇ ਹੁਣ ਚੱਲੇ ਆਪਾਂ ਹਸਪੀਟਲ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ।
ਗਾਇਜ਼, ਬਾਜ਼ਾਰੋਂ ਨਿਕਲ ਆਏ ਆ ਤੇ ਹਸਪੀਟਲ ਹੁਣ ਜਾਣੇ ਆ, ਤੇ ਹੁਣ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਬਣੇ ਰਹੋ ਸਾਡੇ ਵਲੌਗ ਦੇ ਨਾਲ। ਟ੍ਰੈਫਿਕ ਵੇਖੋ, ਬੱਸ ਉਹ ਕਿੰਨੀ ਓਵਰਲੋਡ ਹੋਈ।
ਗਾਇਸ, ਟ੍ਰੈਫਿਕ ਬਹੁਤ ਜ਼ਿਆਦਾ ਹੈਗੀ ਸਾਡੇ ਅੰਮ੍ਰਿਤਸਰ ਦੇ ਵਿੱਚ। ਜੇ ਕਿਸੇ ਨੂੰ ਜਲਦੀ ਹੋਵੇ ਤਾਂ ਬੰਦਾ ਵੈਸੇ ਫਸ। ਗਾਇਸ, ਪੰਪ ਤੋਂ ਪਵਾ ਲਈ ਆਪਾਂ ਤੇਲ। ਸਾਡਾ ਸਟੇਸ਼ਨ ਤੇ ਸਟੇਸ਼ਨ ਤੁਹਾਨੂੰ ਉਹ ਸਾਹਮਣੇ। ਲੋ ਗਾਇਸ, ਇਹ ਹੈਗਾ ਸਾਡਾ ਲੱਡਾ ਬਾਜ਼ਾਰ ਸਟੇਸ਼ਨ ਦਾ ਜੀ ਵਿੱਚ ਪੰਜਾਬ ਅੰਮ੍ਰਿਤਸਰ। ਹਾਂ, ਲੋ ਗਾਇਸ, ਤੇ ਆਪਾਂ ਪਹੁੰਚ ਗਏ ਹਾਂ ਜੀ ਹਸਪੀਟਲ ਦੇ ਬਾਹਰ ਤੇ ਵੇਟ ਕਰਦੇ ਪਏ ਹਾਂ ਦੀਪੂ ਦੀ। ਤੇ ਦੀਪੂ ਆਊਗਾ ਤੇ ਫੇਰ ਪਤਾ ਲੱਗਣਾ ਕਿੱਧਰ ਗਿਆ ਵਾ। ਪਤਾ ਨਹੀਂ ਹਸਪੀਟਲ ਦੇ ਬਾਹਰ ਕਿੱਧਰ ਗਿਆ ਵਾ ਫਿਰਨ। ਤੇ ਆਉਂਦਾ ਹੈ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਉਹਨੂੰ ਰੋਟੀ ਦੇ ਕੇ ਫਿਰ ਆਪਾਂ ਨਿਕਲ ਲਾਂਗੇ, ਕਿਉਂਕਿ ਹਨੇਰਾ, ਬੱਚੇ ਬੜੇ ਰਾਤੀ ਵੀ ਰੋਂਦੇ ਰਹੇ, ਹੁਣ ਵੀ ਰੋਂਦੇ ਰਹੇ। ਆਪਾਂ ਖਲੋਣਾ ਨਹੀਂ, ਆਪਾਂ 5 ਮਿੰਟ ਉਹਨੂੰ ਰੋਟੀ ਦੇ ਕੇ ਤੇ ਇੱਥੋਂ ਹੀ ਵਾਪਸੀ ਹੋ ਜਾਣਾ। ਚਾਂਪ ਤੇ ਆ ਭਾਜੀ ਨੇ ਬਣਾਈ ਆ। ਤੇ ਕਿਹੜਾ ਰੋਡ ਵੱਜ ਜਾਂਦਾ ਭਾਜੀ ਆ? 100 ਫੁੱਟੀ।
ਹਾਂ, ਨਾਵਲਟੀ।
100 ਫੁੱਟੀ ਰੋਡ ਤੇ ਭਾਜੀ ਦੀ ਦੁਕਾਨ ਆ ਤੇ ਆਪਾਂ ਬਣਾਈ ਆ ਭਾਜੀ ਕੋਲ ਚਾਂਪ ਤੇ ਨਾਲ ਬਣਾਈ ਆ ਜੀ ਰੁਮਾਲੀ ਰੋਟੀ। ਤੇ ਖਾ ਕੇ ਤੇ ਫਿਰ ਤੁਹਾਨੂੰ ਦੱਸਦੇ ਆ। ਵੈਸੇ ਸਵਾਦ ਬਣਾਈ ਆ ਭਾਜੀ ਨੇ, ਟੇਸਟੀ ਆ, ਆਪਾਂ ਨੂੰ ਵਧੀਆ ਲੱਗੀ ਆ। ਤੁਸੀਂ ਵੀ ਖਾਣੀ ਹੋਵੇ ਤਾਂ 100 ਫੁੱਟੀ ਸੜਕ ਤੇ ਆ ਸਕਦਾ। ਤੇ ਬਣੇ ਰਹੋ ਵੀਡੀਓ ਦੇ ਨਾਲ। ਇਹਨੂੰ ਖਵਾਉਣਾ ਆ, ਇਹਨੇ ਸਵੇਰ ਦਾ ਕੋਈ ਖਾਧਾ ਨਹੀਂ। ਮੈਂ ਕਿਹਾ ਆਇਆ ਫਿਰ ਤੈਨੂੰ ਖਵਾ ਕੇ ਲਿਆਉਂਦਾ। ਇਹਨੂੰ ਇਹੋ ਕਿਹਾ ਕਿ ਲਾਈਫ ਦੇ ਵਿੱਚ ਟੈਨਸ਼ਨ ਨਹੀਂ ਲੈਣੀ। ਦੁਨੀਆ ਭਾਵੇਂ ਆਪਣੇ ਨਾਲ ਟੈਨਸ਼ਨ ਲਈ, ਆਪਾਂ ਨਹੀਂ ਟੈਨਸ਼ਨ ਲੈਣੀ। ਦੁਨੀਆ ਭਾਵੇਂ ਜੋ ਮਰਜ਼ੀ ਕਹਿੰਦੀ ਰਹੇ ਆਪਾਂ। ਤੇ ਓਕੇ ਗਾਇਸ, ਤੇ ਮਿਲਦੇ ਤੁਹਾਨੂੰ ਹੁਣ ਥੋੜੀ ਦੇਰ ਬਾਅਦ।
ਗਾਇਸ, ਆਪਾਂ ਹੋ ਗਏ ਆ ਜੀ ਫ੍ਰੀ, ਹੁਣ ਆਪਾਂ ਚੱਲੇ ਆ ਘਰ। ਰੋਟੀ ਉਹਨੂੰ ਫੜਾ ਦਿੱਤੀ ਆ ਦੀਪੂ ਨੂੰ ਤੇ ਫੋਨ ਫੇਰ ਆਉਣ ਦਿਆ ਜੀ, ਜ਼ਿਆਦਾ ਬੁਰਾ ਹਾਲ।
ਇਹ ਸਾਡੇ ਅੰਮ੍ਰਿਤਸਰ ਦਾ ਹਾਲ ਬਹੁਤ ਜ਼ਿਆਦਾ ਬੁਰਾ ਹਾਲ। ਗਾਇਸ, ਤੇ ਸਾਡੇ ਸਟੇਸ਼ਨ ਦਾ ਹਾਲ ਵੇਖ ਲਓ, ਕਿੰਨਾ ਬੁਰਾ ਹਾਲ ਹੈ। ਸਰਕਾਰਾਂ ਉੱਤੇ।
ਇਹ ਸਟੇਸ਼ਨ ਸਾਰਾ ਹੀ ਸਟੇਸ਼ਨ।
ਆਪਾਂ ਆ ਗਏ ਆ ਜੀ ਦੀਪੂ ਨੂੰ ਰੋਟੀ ਦੇ ਕੇ ਵਾਪਸੀ ਘਰ ਤੇ ਨਿਆਣਿਆਂ ਨੇ ਚਲਾਇਆ ਏਸੀ। ਆਹ ਵੇਖੋ, ਕੰਬਲ ਲੈ ਕੇ ਸਾਰੇ ਤੇ ਆਹ ਤੇ ਮੈਡਮ ਸੌ ਗਈ। ਹੁਣ ਉਠਾਇਆ ਮੈਡਮ, ਰੋਟੀ ਖਵਾਈ ਮੈਡਮ ਨੂੰ। ਉਹ ਮੈਡਮ ਰੋਟੀ ਪਈ ਆ। ਭਾਜੀ ਫੋਨ ਤੋਂ ਹੀ ਰੋਂਦਾ ਰਹਿੰਦਾ ਬਾਹਰ ਦੇਖੋ ਕੱਖ ਦਾ। ਉਹ ਮੈਡਮ, ਮੈਡਮ ਕੀ ਕਰਦੇ? ਮੈਡਮ ਨੇ ਲਈ ਆ ਦਿਮਾਗ ਤੇ ਟੈਨਸ਼ਨ। ਆਪਾਂ ਭਾਵੇਂ ਟੈਨਸ਼ਨ ਲਈ ਦੀ ਨਹੀਂ ਆ। ਆਪਾਂ ਦੀਪੂ ਨੂੰ ਵੀ ਕਹਿ ਆਏ ਆ ਕਿ ਦੀਪੂ, ਲਾਈਫ ਦੇ ਵਿੱਚ ਟੈਨਸ਼ਨ ਨਹੀਂ ਲੈਣੀ, ਜੋ ਬਣਦਾ ਬਣਦਾ ਰਹੇ, ਠੀਕ ਹੈ। ਟੈਨਸ਼ਨ ਲੈਣੀ ਲਾਈਫ ਦੇ ਵਿੱਚ ਵੈਸੇ ਟੈਨਸ਼ਨ ਲੈਣੀ ਨਹੀਂ ਚਾਹੀਦੀ। ਇਹੋ ਮੈਡਮ ਜ਼ਿਆਦਾ ਟੈਨਸ਼ਨ ਲੈਂਦੀ ਹੈ ਤੇ ਫਿਰ ਆਪਾਂ ਨੇ ਕਦੀ ਟੈਨਸ਼ਨ ਲਈ? ਆਹ ਵੇਖੋ ਟੈਨਸ਼ਨ, ਟੈਨਸ਼ਨ ਨਾਲ ਥੋੜੀ ਮਸਲੇ ਹੱਲ ਹੁੰਦੇ ਆ। ਇਸ ਕਰਕੇ ਹਮੇਸ਼ਾ ਹੀ ਹੱਸਦੇ ਰਿਹਾ ਕਰੋ, ਟੈਨਸ਼ਨ ਨਹੀਂ ਲੈਣੀ। ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਕੱਲ ਨੈਕਸਟ ਅਗਲੇ ਬਲੌਗ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਕੱਲ ਨੈਕਸਟ।